ਸਾਬਾਸ਼ ਹੈ ਇਹਨਾਂ ਕੁੜੀਆਂ ਤੇ। ਦੇਖ ਸਕਦੇ ਹੋ ਕਿ ਕਿਵੇਂ ਦੂਸਰੇ ਦੇ ਜਿਗਰ ਦੇ ਟੁਕੜਿਆਂ ਨੂੰ ਬਚਾਉਣ ਦੇ ਲਈ ਆਪਣੀ ਜਾਨ ਖਤਰੇ 'ਚ ਪਾ ਦਿੱਤੀ। ਹਸਪਤਾਲ ਦੀਆਂ ਨਰਸਾਂ ਦੀ ਵਾਹ-ਵਾਹ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਅਜਿਹੇ ਲੋਕ 10 ਦੇ ਵਿੱਚੋਂ 2% ਹੀ ਮਿਲਦੇ ਨੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਦੋ ਜਿਹੜੀ ਨਰਸ ਨੇ, ਕੁੜੀਆਂ ਨੇ, ਉਹਨਾਂ ਦੀ ਇਹ ਵੀਡੀਓ ਵਾਇਰਲ ਕਰਨੀ, ਸ਼ੇਅਰ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹਨਾਂ ਨੇ ਬਹੁਤ ਚੰਗਾ ਕੰਮ ਕੀਤਾ ਹੈ ਤੇ ਚੰਗੇ ਸੰਸਕਾਰ ਇਹਨਾਂ ਦੇ ਵਿੱਚ ਦਿਖ ਰਹੇ ਨੇ। ਜੀ ਹਾਂ, ਦਾਦੀ ਅਸਮ ਦੀ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਨਰਸਾਂ ਨੇ ਆਪਣੀ ਬਹਾਦਰੀ ਦਿਖਾਈ ਹੈ। ਦਰਅਸਲ ਭੂਕੰਪ ਦੇ ਝਟਕੇ ਜ਼ੋਰ ਸ਼ੋਰਾਂ ਦੇ ਨਾਲ ਵੱਜਣੇ ਸ਼ੁਰੂ ਹੋ ਜਾਂਦੇ ਨੇ। ਭੂਕੰਪ ਦੇ ਝਟਕਿਆਂ ਦੇ ਵਿੱਚ ਇਹ ਕੁੜੀਆਂ ਉਸ ਕਮਰੇ ਦੇ ਵਿੱਚੋਂ ਭੱਜਦੀਆਂ ਨਹੀਂ, ਬਲਕਿ ਬੱਚਿਆਂ ਨੂੰ ਫੜ ਕੇ ਖੜੀਆਂ ਹੋ ਜਾਂਦੀਆਂ ਨੇ ਤਾਂ ਕਿ ਉਹਨਾਂ ਨੂੰ ਕੋਈ ਨੁਕਸਾਨ ਨਾ ਹੋਵੇ। ਝਟਕੇ ਵੱਜ ਰਹੇ ਸੀ, ਲਾਈਟ ਵੀ ਚਲੀ ਗਈ, ਪਰ ਇਹ ਕੁੜੀਆਂ ਉੱਥੇ ਡਰੀਆਂ ਨਹੀਂ, ਬਲਕਿ ਦੋ ਦੋ ਹੱਥਾਂ ਦੇ ਨਾਲ ਦੋ ਦੋ ਜਵਾਕਾਂ ਨੂੰ ਸਾਂਭਦੀਆਂ ਨਜ਼ਰ ਆਈਆਂ। ਹਾਲਾਂਕਿ ਇਹਨਾਂ ਨੇ ਇਹ ਕੋਈ ਦਿਖਾਵਾ ਨਹੀਂ ਕੀਤਾ ਜਾਂ ਉੱਥੇ ਕੋਈ ਦੇਖਣ ਵਾਲਾ ਨਹੀਂ ਸੀ, ਪਰ ਕਹਿੰਦੇ ਨੇ ਕਿ ਚੰਗਾ ਕੰਮ ਤੁਸੀਂ ਕੀਤਾ ਹੋਵੇ ਤੇ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਬਾਹਰ ਆ ਹੀ ਜਾਂਦਾ ਹੈ। ਸੋ ਸੀਸੀਟੀਵੀ ਕੈਮਰੇ ਜਦੋਂ ਦੇਖੇ ਗਏ ਤੇ ਇਹ ਨਰਸਾਂ ਦੀ ਬਹਾਦਰੀ ਵੀ ਦੇਖੀ ਗਈ। ਜੀ ਹਾਂ, ਜਿਸ ਦੇ ਵਿੱਚ ਇਹ ਕੁੜੀਆਂ ਜੋ ਹੈ ਬੱਚਿਆਂ ਨੂੰ ਸਾਂਭਦੀਆਂ ਨਜ਼ਰ ਆਈਆਂ। ਜਦੋਂ ਭੂਕੰਪ ਦੇ ਝਟਕੇ ਲੱਗਣੇ ਸ਼ੁਰੂ ਹੋਏ ਤੇ ਇਹ ਪਹਿਲਾਂ ਬੈਠੀਆਂ ਸੀ, ਉਸ ਤੋਂ ਬਾਅਦ ਇਹ ਫਟਾਫਟ ਦੌੜ ਕੇ ਜਾ ਕੇ ਬੱਚਿਆਂ ਨੂੰ ਫੜ ਲੈਂਦੀਆਂ ਨੇ ਤਾਂ ਕਿ ਉਹਨਾਂ ਨੂੰ ਕੋਈ ਨੁਕਸਾਨ ਨਾ ਹੋਵੇ। ਇਹ ਕੁੜੀਆਂ ਦੀ ਬਹਾਦਰੀ ਜੋ ਹੈ ਉਹ ਦੇਖਣੀ ਬਣਦੀ ਹੈ। ਦਰਅਸਲ ਅਸਮ ਦੀ ਇਹ ਵੀਡੀਓ ਹੈ ਤੇ ਬਹੁਤ ਵਾਰ ਦੇਖਿਆ ਜਾਂਦਾ ਹੈ ਕਿ ਜਦੋਂ ਮੌਤ ਸਾਹਮਣੇ ਹੋਵੇ ਤੇ ਬੰਦਾ ਹਮੇਸ਼ਾ ਆਪਣੇ ਆਪ ਨੂੰ ਪਹਿਲਾਂ ਬਚਾਉਣ ਦੀ ਕੋਸ਼ਿਸ਼ ਕਰਦਾ ਹੈ। ਬੰਦਾ ਸੋਚਦਾ ਹੈ ਕਿ ਮੈਂ ਬਚ ਜਾਵਾਂ, ਬਾਕੀ ਗੱਲਾਂ ਬਾਅਦ ਦੀਆਂ। ਪਰ ਇਹ ਕੁੜੀਆਂ ਨੇ ਜੋ ਹੈ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ। ਉਹਨਾਂ ਨੂੰ ਇਹ ਡਰ ਨਹੀਂ ਲੱਗਾ ਕਿ ਉਹ ਵੀ ਜਿਹੜਾ ਹੈ ਉਹ ਖਤਰੇ ਦੇ ਵਿੱਚ ਨੇ, ਉਹ ਜੋ ਬਿਲਡਿੰਗ ਹੈ ਉਹ ਡਿੱਗ ਸਕਦੀ ਹੈ, ਕਿਉਂਕਿ ਬਹੁਤ ਨੁਕਸਾਨ ਹੋ ਸਕਦਾ ਹੈ। ਪਰ ਉਹਨਾਂ ਨੂੰ ਬੱਚਿਆਂ ਦੀ ਪਰਵਾਹ ਸੀ ਕਿ ਜੋ ਉਹਨਾਂ ਨੂੰ ਬੱਚੇ ਡਿਊਟੀ ਤੇ ਮਿਲੇ ਹੋਏ ਨੇ, ਜਿਹੜੇ ਤਿੰਨ ਬੱਚੇ ਰੱਖੇ ਹੋਏ ਨੇ, ਸਾਡੀ ਜੋ ਹੈ ਉਹ ਰਿਸਪੌਂਸਿਬਿਲਟੀ ਹੈ ਕਿ ਅਸੀਂ ਉਹਨਾਂ ਬੱਚਿਆਂ ਨੂੰ ਸਾਂਭਣਾ ਹੈ, ਜਿਸ ਕਰਕੇ ਉਹ ਕੁੜੀਆਂ ਜਿਹੜੀਆਂ ਨੇ ਉਹ ਸਾਂਭਣਾ ਸ਼ੁਰੂ ਕਰ ਦਿੰਦੀਆਂ ਨੇ। ਹਾਲਾਂਕਿ ਉਹਨਾਂ ਨੇ ਕੋਈ ਇਹ ਦਿਖਾਵਾ ਨਹੀਂ ਕੀਤਾ ਸੀ, ਪਰ ਹਾਂ, ਸੀਸੀਟੀਵੀ ਕੈਮਰੇ ਜਦੋਂ ਡਾਕਟਰ ਚੈੱਕ ਕਰ ਰਹੇ ਸੀ ਤੇ ਉਹਨਾਂ ਨੇ ਇਹਨਾਂ ਨਰਸਾਂ ਦੀ ਬਹਾਦਰੀ ਨੂੰ ਦੇਖਿਆ, ਜਿਸ ਤੋਂ ਬਾਅਦ ਇਹਨਾਂ ਦੀ ਸੋਸ਼ਲ ਮੀਡੀਆ ਤੇ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤੁਸੀਂ ਇਹਨਾਂ ਕੁੜੀਆਂ ਦੇ ਬਾਰੇ ਕੀ ਕਹਿਣਾ ਚਾਹੋਗੇ? ਤੁਹਾਨੂੰ ਕੀ ਲੱਗਦਾ ਹੈ ਕਿ ਕੀ ਇਹਨਾਂ ਕੁੜੀਆਂ ਨੂੰ ਅਵਾਰਡ ਵਗੈਰਾ ਮਿਲਣਾ ਚਾਹੀਦਾ ਹੈ, ਕਿ ਇਹਨਾਂ ਕੁੜੀਆਂ ਨੂੰ ਕੋਈ ਇਨਾਮ ਮਿਲਣਾ ਚਾਹੀਦਾ ਹੈ? ਇਹਨਾਂ ਕੁੜੀਆਂ ਦੇ ਲਈ ਤੁਹਾਡੇ ਮਨ ਦੇ ਵਿੱਚ ਦੋ ਸ਼ਬਦ ਕਿਹੜੇ ਆਏ ਨੇ? ਕਿਉਂਕਿ ਜਦੋਂ ਤੁਸੀਂ ਕਮੈਂਟ ਕਰੋਗੇ, ਜਦੋਂ ਤੁਸੀਂ ਸ਼ੇਅਰ ਕਰੋਗੇ ਤੇ ਉਹ ਕੁੜੀਆਂ ਦਾ ਹੌਸਲਾ ਵੀ ਵਧੇਗਾ ਕਿ ਹਾਂ, ਅਸੀਂ ਚੰਗਾ ਕੰਮ ਕੀਤਾ ਹੈ ਤੇ ਲੋਕ ਸਾਨੂੰ ਜਿਹੜੀ ਹੈ ਉਹ ਤਾਰੀਫ ਕਰ ਰਹੇ ਨੇ, ਸਾਨੂੰ ਤਾਰੀਫ ਦੇ ਰਹੇ ਨੇ। ਸੋ ਜੇਕਰ ਤੁਸੀਂ ਇਹਨਾਂ ਕੁੜੀਆਂ ਦੇ ਲਈ ਦੋ ਸ਼ਬਦ ਕਮੈਂਟਾਂ ਦੇ ਵਿੱਚ ਕੁਝ ਲਿਖਣਾ ਹੋਵੇ ਤਾਂ ਉਹ ਕੀ ਹੋਵੇਗਾ, ਜਰੂਰ ਦੱਸਿਓ। ਬਾਕੀ ਇਹਨਾਂ ਕੁੜੀਆਂ ਦੇ ਚੰਗੇ ਕੰਮ ਨੂੰ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ, ਕਿਉਂਕਿ ਅਸੀਂ ਮਾੜੇ ਕੰਮ ਤਾਂ ਬਹੁਤ ਸ਼ੇਅਰ ਕਰਦੇ ਹਾਂ, ਚੰਗੇ ਕੰਮ ਸ਼ੇਅਰ ਕਰਨਾ ਵੀ ਜ਼ਰੂਰੀ ਹੈ। ਸੋ ਤੁਸੀਂ ਕੀ ਕਹਿਣਾ ਚਾਹੋਗੇ, ਕੀ ਕਹੋਗੇ, ਜਰੂਰ ਦੱਸਣਾ।